ਦੋਹਰਾ। ਰਤਨਾਗਰ ਪਰਮਾਤਮਾ ਗੁਰੂ ਵਾਲਮੀਕ ਦਾ ਨਾਮ। ਪੂਜੇ ਨਾਲ ਪ੍ਰੀਤ ਦੇ ਰਘੁਪਤ ਰਾਜਾ ਰਾਮ। ਬ੍ਰਹਮਾ ਵਿਸ਼ਨੂੰ ਸਿਮਰਦੇ ਸ਼ੇਸ਼ ਗਣੇਸ਼ ਮਹੇਸ਼। ਕਰਦੇ ਮੰਗਲ ਗੁਰੂ ਕਾ ਰਿਖੀ ਮੁਨੀ ਦਰਵੇਸ਼। ਅਗਮ ਅਗੋਚਰ ਪਾਰਬ੍ਰਹਮ ਵਾਲਮੀਕ ਨਿਰੰਕਾਰ। ਪੂਰਨ ਨਾਥ ਅਕਾਲ ਕੀ ਕੁਦਰਤ ਬੜੀ ਅਪਾਰ। ਜਿਹੜੇ ਸਿਮਰਦੇ ਨਾਮ ਪਰਮਾਤਮਾ ਦਾ, ਭਵਜਲ ਸਾਗਰਾਂ ਚੋਂ ਹੁੰਦੇ ਪਾਰ। ਉਹ ਜਿਹੜਾ ਕੁਲ ਦੇ ਨਾਲ ਪ੍ਰੀਤ ਕਰਦਾ, ਹੁੰਦਾ ਅਪਰਮ ਅਪਾਰ ਅਵਤਾਰ ਓ। ਜਿਹਦੀ ਕਲਮ ਦੀ ਲਿਖੀ ਰਮਾਇਣ ਬਾਣੀ, ਪੂਰਨ ਪੁਰਖ ਸੱਚਾ ਨਿਰੰਕਾਰ ਉਹ। ਜਿਹਦੀ ਲਿਖਤ ਨਾ ਮਿਟੀ ਪੈਗੰਬਰਾਂ ਤੋਂ, ਜੂਨਾਂ ਸਾਰੀਆਂ ਤੇ ਸਰਦਾਰ ਓ। ਜਿਹੜਾ ਉਸ ਦੇ ਨਾਲ ਪ੍ਰੀਤ ਕਰਦਾ, ਦਿੰਦਾ ਤਪਦਿਆਂ ਦਿਲਾਂ ਨੂੰ ਠਾਰ ਉਹ। ਜਿਹਨੇ ਬਖਸ਼ ਤੇ ਜਿਹਦੇ ਸਾਹਮਣੇ ਰਾਮ ਦੀ ਹਾਰ ਹੋਈ, ਵੱਡਾ ਸਾਰਿਆਂ ਤੋਂ ਕਲਾਕਾਰ ਓ। ਜਿਹਨੇ ਜਨਕ ਦੁਲਾਰੀ ਨੇ ਕਰੀ ਪੂਜਾ, ਹਰੀ ਓਮ ਸੱਚਾ ਪਰਵਰਦਗਾਰ ਉਹ। ਪਹਿਲਾਂ ਮਾਰ ਕੇ ਫੇਰ ਸੁਰਜੀਤ ਕੀਤੇ, ਔਗਣ ਹਾਰਿਆਂ ਨੂੰ ਬਖਸ਼ਣ ਹਾਰਿਓ। ਕੱਚੇ ਤੰਦ ਬੱਧਾ ਹਨੂਮਾਨ ਤਾਈ, ਕਿੱਡਾ ਵੱਡਾ ਸੀ ਬਲੀ ਬਲਕਾਰ ਉਹ। ਜਿਨ੍ਹਾਂ ਉਸ ਦੇ ਨਾਲ ਪਿਆਰ ਕੀਤਾ, ਬਣ ਗਏ ਅਸਮਾਨ ਦੇ ਤਾਰਿਓ।
ਜਿਹੜੇ ਉਸ ਨੂੰ ਮਨੋਂ ਵਿਸਾਰ ਦੇਵੈ, ਬਾਜੀ ਜੱਗ ਵਾਲੀ ਜਾਂਦਾ ਹਾਰ ਉਹ। ਉਹਦੇ ਨਾਮ ਤੋਂ ਹੋਣ ਕੁਰਬਾਨ ਜਿਹੜੇ, ਦਿੰਦਾ ਤਿੰਨਾਂ ਨੂੰ ਆਣ ਦੀਦਾਰ ਉਹ। ਘਟ ਘਟ ਦੇ ਵਿੱਚ ਪ੍ਰਵੇਸ਼ ਕਰਦਾ, ਕਿਸੇ ਰੰਗ ਤੋਂ ਵੀ ਨਹੀਂ ਬਾਹਰ ਉਹ। ਉਹਦੀ ਰੌਸ਼ਨੀ ਪਵੇ ਜਹਾਨ ਉੱਤੇ, ਲੱਖਾਂ ਸੂਰਜਾਂ ਦਾ ਚਮਕਾਰ ਉਹ। ਉਹਦੇ ਵਿੱਚ ਨਾ ਦੂਜ ਦਵੈਤ ਕੋਈ, ਕਰਦਾ ਸਾਰਿਆਂ ਨਾਲ ਪਿਆਰ ਉਹ। ਉਹਨੂੰ ਫਰਕ ਨਾ ਕਿਸੇ ਦੇ ਨਾਲ ਕੋਈ, ਜੀਵ ਜੀਵ ਨੂੰ ਦਿੰਦਾ ਆਹਾਰ ਉਹ। ਜਿਨ੍ਹਾਂ ਜਗ੍ਹਾ ਨਾ ਮਿਲੇ ਸੰਸਾਰ ਅੰਦਰ, ਲੈਂਦਾ ਆਣ ਕੇ ਤਿਨਾਂ ਦੀ ਸਾਰ ਉਹ। ਜਦੋਂ ਪੁੱਛਿਆ ਸੀ ਕੈਰੋਂ ਪਾਂਡਵਾਂ ਨੇ, ਕਹਿੰਦਾ ਕ੍ਰਿਸ਼ਨ ਮੁਰਾਰ ਕਰਤਾਰ ਉਹ। ਨਾਰਦ ਆਖਿਆ ਸੀ ਸ਼ਿਵਾ ਕੋਲ ਜਾ ਕੇ, ਨਾਰਦ ਆਖਿਆ ਸੀ ਸ਼ਿਵਾ ਕੋਲ ਜਾ ਕੇ, ਜੀਆਂ ਸਾਰਿਆਂ ਨੂੰ ਸਿਰਜਣਹਾਰ ਉਹ। ਜਿਹਨੇ ਜੁਗ ਪਲਟਾਏ ਸਨ ਹੱਲਿਆਂ ਦੇ, ਸਕੇ ਆਰ ਨਾਲ ਮੇਲ ਪਰਾਰ ਉਹ। ਜਰੇ ਜਰੇ ਦੇ ਵਿੱਚ ਨਿਵਾਸ ਉਹਦਾ, ਆਦਿ ਅੰਤ ਹੈ ਬ੍ਰਹਮ ਪਸਾਰ ਉਹ। ਉਹਦੇ ਹੱਥ ਦੀ ਤਲੀ ਤੇ ਜੱਗ ਵਸੇ, ਭਗਤ ਜਨਾਂ ਦੇ ਗਲੇ ਦਾ ਹਾਰ ਉਹ। ਜਿਹੜੇ ਬੰਦਗੀ ਕਰਨ ਗੁਰਦੇਵ ਸਿੰਘਾ, ਦਿੰਦਾ ਤਿਨਾਂ ਦੇ ਕਸ਼ਟ ਨਿਵਾਰ ਉਹ। ਉਹਦੀ ਨਜ਼ਰ ਤੋਂ ਬਾਹਰ ਨਾ ਜੀਵ ਕੋਈ, ਪੱਤਰ ਪੱਤਰ ਦੀ ਉਸ ਨੂੰ ਸਾਰ ਭਾਈ। ਜਿਹੜਾ ਉਸ ਦੇ ਨਾਲ ਧਿਆਨ ਧਰਦਾ, ਜਨਮ ਜਨਮ ਦੇ ਟੁੱਟਣ ਬੁਖਾਰ ਭਾਈ।
ਟੁੱਟੇ ਮਾਣਸੀ ਬਲੀ ਬਲਕਾਰੀਆਂ ਦੇ, ਉਹਦੇ ਸਿੱਕ ਦੀ ਨਾ ਹੁੰਦੀ ਆਰ ਭਾਈ। ਆਸਾਂ ਪੂਰਦਾ ਕੁੱਲ ਪੁਜਾਰੀਆਂ ਦੀ, ਦਿੰਦਾ ਸੈਂਕੜੇ ਕਾਜ ਸਵਾਰ ਭਾਈ। ਸ਼ਕਤੀਵਾਨ ਮਹਾਨ ਅਕਾਲ ਮੂਰਤ, ਰਮਜ਼ਾਂ ਦਿਲਾਂ ਦੀਆਂ ਬੁੱਝਣਹਾਰ ਭਾਈ। ਉਹ ਜੋੜ ਦਿੰਦਾ ਟੁੱਟੇ ਪੱਤਰਾਂ ਨੂੰ, ਕੁਦਰਤ ਉਹਦੀ ਬੜੀ ਅਪਾਰ ਭਾਈ। ਮੱਛ ਕੱਛ ਤੇ ਰੱਛ ਨੂੰ ਤਾਰ ਦਿੱਤਾ, ਦੇ ਕੇ ਨਾਮ ਦੇ ਉਸ ਭੰਡਾਰ ਭਾਈ। ਗੁੱਸਾ ਵੱਟ ਨਾ ਸਦਾ ਨਿਰਵੈਰ ਰਹਿੰਦਾ, ਉਹਦੀ ਕਿਸੇ ਦੇ ਨਾਲ ਨਾ ਖਾਰ ਭਾਈ। ਜਿੰਨੇ ਜੀਵ ਜਹਾਨ ਦੇ ਵਿੱਚ ਉਤਪਤ, ਉਹਦਾ ਸਾਰਿਆਂ ਨਾਲ ਪਿਆਰ ਭਾਈ। ਕੂੜੇ ਵਣਜ ਨਹੀਂ ਰਿਆ ਮੋਤੀਆਂ ਦੇ, ਉਹਦੇ ਨਾਮ ਦਾ ਅਸਲ ਵਪਾਰ ਭਾਈ। ਜਿਹੜਾ ਉਹਦੇ ਨਾਲ ਪ੍ਰੀਤ ਕਰਦਾ, ਜੀਵਨ ਸਫਲ ਹੈ ਵਿੱਚ ਸੰਸਾਰ ਭਾਈ। ਜਿਹੜੇ ਉਸ ਦਾ ਨਾਮ ਚਿਤਾਰ ਜਾਂਦੇ, ਪੈਂਦੀ ਜਮਾਂ ਦੀ ਨਾ ਤਿੰਨਾਂ ਮਾਰ ਭਾਈ। ਜਿਨੇ ਘੱਲਿਆ ਵਿੱਚ ਜਹਾਨ ਤੈਨੂੰ, ਬੈਠਾ ਉਸ ਨੂੰ ਮਨੋਂ ਵਿਸਾਰ ਭਾਈ। ਜਿਨੇ ਬਣਤ ਬਣਾਈ ਇਨਸਾਨ ਤੇਰੀ, ਸਦਾ ਉਸ ਦਾ ਸ਼ੁਕਰ ਗੁਜ਼ਾਰ ਭਾਈ। ਜਾਂਦੇ ਰੱਬ ਦਾ ਨਾਮ ਚਿਤਾਰ ਜਿਹੜੇ, ਲੈਂਦੇ ਸੁਰਗ ਦੇ ਵਿੱਚ ਬਹਾਰ ਭਾਈ। ਗੁੱਝੇ ਰਹਿਣ ਨਾ ਪਾਪ ਅਪਰਾਧ ਕੀਤੇ, ਅੱਗੇ ਹੁੰਦੇ ਜਦੋਂ ਨਿਤਾਰ ਭਾਈ। ਕੁੱਟਾਂ ਪੈਂਦੀਆਂ ਪਾਪੀਆਂ ਬੰਦਿਆਂ ਨੂੰ, ਕੋਈ ਸੁਣੇ ਨਾ ਕੂਕ ਪੁਕਾਰ ਭਾਈ। ਜਿਨੇ ਘੱਲਿਆ ਵੇ ਸੰਸਾਰ ਤੈਨੂੰ, ਨਾਮ ਉਸ ਦਾ ਰਿਆ ਵਿਸਾਰ ਭਾਈ। ਤੂੰ ਤਾਂ ਉਸ ਨੂੰ ਕਦੇ ਨਾ ਯਾਦ ਕੀਤਾ, ਜਿਨੇ ਕੱਢਣਾ ਨਰਕ ਚੋਂ ਬਾਹਰ ਭਾਈ। ਤੂੰ ਤਾਂ ਉਸ ਨੂੰ ਵੈਰ ਸਹੇੜ ਬੈਠਾ, ਜਿਨੇ ਬਣਤ ਬਣਾਈ ਇਨਸਾਨ ਤੇਰੀ। ਤੂੰ ਤਾਂ ਉਸ ਨਾਲ ਵੈਰ ਸਹੇੜ ਬੈਠਾ, ਜਿਨੇ ਬਣਤ ਬਣਾਈ ਇਨਸਾਨ ਤੇਰੀ। ਗਿਲਦਾ ਚਿਤਾਰ ਪਰਮਾਤਮਾ ਨੂੰ, ਉਮਰ ਲੰਘਦੀ ਜਾਂਦੀ ਵਾਂਗ ਨੇਰੀ।
ਗਿਲਦਾ ਚਿਤਾਰ ਪਰਮਾਤਮਾ ਨੂੰ, ਉਮਰ ਲੰਘਦੀ ਜਾਂਦੀ ਵਾਂਗ ਨੇਰੀ। ਗੁਰੂ ਵਾਲਮੀਕ ਦੀ ਕੀਰਤੀ ਕਰਦੇ ਗੁਰਮੁਖ ਲੋਗ, ਕੱਟੇ ਨਾਮ ਕਾਲ ਦਾ ਜਨਮ ਜਨਮ ਕੇ ਰੋਗ। ਗੁਰ ਕਾ ਨਾਮ ਵਿਸਾਰ ਕੇ ਰਹੇ ਹਮੇਸ਼ਾ ਸੋਗ, ਆਸਾ ਪੂਰਨ ਸਰਬ ਦੀ ਪਰਮੇਸ਼ਰ ਕਾ ਜੋਗ। ਵਾਲਮੀਕ ਰਤਨਾ ਗੁਰੂ, ਵਾਲਮੀਕ ਨਿਰੰਕਾਰ, ਸੋਈ ਖੇਲਾ ਸਾਰੀਆਂ, ਸੋਈ ਬ੍ਰਹਮ ਪਸਾਰ। ਰਤਨਾ ਗੁਰੂ ਭਗਵੰਤ ਹੈ, ਗੁਰੂ ਵਾਲਮੀਕ ਦਾ ਨਾਮ। ਚਰਨ ਕਮਲ ਚਿਤ ਜੋੜ ਕੇ ਤਰਿਆ ਰਾਜਾ ਰਾਮ। ਬ੍ਰਹਮਾ ਵਿਸ਼ਨੂੰ ਸਿਮਰਦੇ ਸ਼ੇਸ਼ ਗਣੇਸ਼ ਮਹੇਸ਼। ਨਾਰਦ ਜਰ ਚੇਤਦੇ ਰਿਖੀ ਮੁਨੀ ਦਰਵੇਸ਼। ਪੜਤ ਸੁਣਤ ਸਭ ਉਧਰੇ ਅਮਰ ਗੁਰੂ ਕੀ ਕਾਥ। ਪੂਜਾ ਕਰੇ ਗਿਆਨ ਕੀ ਮਨ ਪੂਰਨ ਨਾਥ। ਤਰਦਾ ਸੇਵਕ ਗੁਰੂ ਕਾ ਜਿਉ ਪਾਣੀ ਪਰਪਾਤ। ਗਿਲਦਾਸਾ ਗੁਰੂ ਪਿਤਾ ਹੈ, ਹਮ ਸਭ ਉਸ ਦੇ ਨਾਥ। ਪੌੜੀ। ਓਮ ਨਾਮ ਆਦਿ ਗੁਰੂ ਰਤਨਾਗਰ ਸੁਆਮੀ, ਸਰਬ ਕਲਾ ਕੇ ਅੰਤਰ ਜਾਮੀ। ਜਨਮ ਜਨਮ ਕੇ ਸੰਕਟ ਹਰੋ, ਆਸ ਹਮਾਰੀ ਪੂਰਨ ਕਰੋ। ਭਗਤ ਜਨਾ ਸਿਰ ਰਾਖੋ ਹਾਥ, ਲਖ ਨਿਰੰਜਨ ਦੀਨਾ ਨਾਥ। ਕੋਟ ਅਪਰਾਧ ਮਿਟੇ ਜਮ ਦੂਖ, ਹਮ ਕਰੇ ਹਮੇਸ਼ਾ ਸੁਖ। ਜੋ ਜਨ ਤੇਰਾ ਨਾਮ ਧਿਆਏ, ਜੋ ਇਛਤ ਸੋਈ ਫਲ ਪਾਏ। ਓਮ ਨਾਮ ਜਗਦੀਸ਼ ਮੁਕੰਦਾ, ਸੁਖੀ ਰਹੇ ਜੋ ਨਾਮ ਜਪੰਦਾ। ਕਾਟੋ ਰੋਗ ਸੋਗ ਸਭ ਮੇਰੇ, ਫੂਲ ਚੜਾਊਂ ਦਰ ਪਰ ਤੇਰੇ। ਹੋਵੈ ਜਨਮ ਸਫਲ ਗੁਰਦੇਵ, ਜੋ ਚਿਤ ਲਾਵੈ ਸਤਿਗੁਰੂ ਸੇਵ। ਹੋਵੈ ਜਨਮ ਸਫਲ ਗੁਰਦੇਵ।
ਓਮ ਸਤਿਨਾਮ।